ਕਹਿੰਦੇ ਗਿਰਦਾਵਰੀ ਕਿਵੇਂ ਤੁੜਵਾਈ ਜਾ ਸਕਦੀ ਹੈ ਜੀ?
ਜੇ ਕਬਜ਼ਾ ਹੈਗਾ ਬੰਦੇ ਦਾ, ਗਿਰਦਾਵਰੀ ਸਪੋਜ਼ ਕਰੋ ਤੁਹਾਡੇ ਨਾਲ ਚੱਲਦੇ, ਕਬਜ਼ਾ ਮੇਰਾ ਹੈ, ਮੈਂ ਕੇਸ ਪਾ ਕੇ ਤਹਿਸੀਲਦਾਰ ਦੇ ਤੁਹਾਨੂੰ ਸੰਮਣ ਜਾਣਗੇ, ਮਾਲਕਾਂ ਨੂੰ ਵੀ ਸੰਮਣ ਜਾਣਗੇ।
ਹਾਂਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਤਹਿਸੀਲਦਾਰ ਮੌਕਾ ਦੇਖ ਕੇ ਗਿਰਦਾਵਰੀ ਤੋੜ ਸਕਦਾ ਬੰਦੇ ਦੀ ਤਸਦੀਕ ਤੇ। ਜਦੋਂ ਉਹਨਾਂ ਨੇ ਮੇਰਾ ਕਬਜ਼ਾ ਸ਼ੋਅ ਕਰਤਾ ਬੰਦਿਆਂ ਨੇ, ਮੇਰੇ ਨਾਲ ਗਿਰਦਾਵਰੀ ਹੋ ਸਕਦੀ ਹੈ।
ਬੰਦਿਆਂ ਦੀ ਹਾਂ ਹਾਂ ਹਾਂ, ਫਿਰ ਹੋ ਸਕਦੀ ਹੈ ਜੀ। ਠੀਕ ਆ। ਇੱਕ ਜੇਕਰ ਜ਼ਮੀਨ ਤੇ ਲਿਮਟ ਹੋਵੇ, ਤਕਸੀਮ ਕਿਵੇਂ ਹੋ ਸਕਦੀ ਹੈ ਜੀ?
ਜ਼ਮੀਨ ਤੇ ਲਿਮਟ ਜੇ ਤਾਂ ਹੈਗੀ ਹੈ ਹਿੱਸੇ 'ਚ ਲੋਨ ਲਿਆ ਹੋਇਆ, ਫਿਰ ਵੀ ਬੈਂਕ ਨੂੰ ਪਾਰਟੀ ਬਣਾਉਣਾ ਪਊਗਾ।
ਠੀਕ ਹੈ ਜੀ, ਠੀਕ ਆ,
ਉਹਨੂੰ ਬੈਂਕ ਨੂੰ ਦੱਸਣਾ ਪਊ ਵੀ ਤੁਸੀਂ ਪਹਿਲਾਂ ਟੋਟਲ ਖੇਤ ਚੋਂ ਹਿੱਸਾ ਲਿਆ ਹੋਇਆ, ਹੁਣ ਇਹਨੂੰ ਆਹ ਜ਼ਮੀਨ ਆ ਗਈ, ਇੰਨੀ ਜ਼ਮੀਨ ਤੇ ਇਹਦਾ ਲੋਨ ਦਾ ਨੋਟ ਦਿੱਤਾ ਜਾਊਗਾ, ਬੈਂਕ ਨੂੰ ਵਿੱਚ ਲੈਣਾ ਪਊਗਾ।
ਠੀਕ ਆ, ਠੀਕ ਆ ਜੀ।
ਜੇ ਨੰਬਰਾਂ ਤੇ ਲੋਨ ਲਿਆ ਹੋਇਆ, ਨੰਬਰੇ ਦੂਏ ਹਿੱਸੇਦਾਰ ਨੂੰ ਜਾ ਰਹੇ ਨੇ, ਫਿਰ ਲੋਨ ਭਰਨ ਤੋਂ ਬਾਅਦ ਹੀ ਤਕਸੀਮ ਹੋਊਗੀ।
ਹੂੰ ਫਿਰ ਲੋਨ ਭਰਨ ਤੋਂ ਹੋਊ। ਇੱਕ ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ ਜੀ?
ਸਾਂਝੀ ਖੇਵਟ ਦੀ ਸਹਿਮਤੀ ਨਾਲ ਤਾਂ ਪਟਵਾਰੀ ਲਵੇ ਹੋ ਸਕਦੀ ਹੈ ਜੀ। ਜਿੰਨੇ ਮਾਲਕ ਨੇ, ਜੋ ਸਾਰੇ ਸਹਿਮਤ ਨੇ, ਪਟਵਾਰੀ ਲਵੇ ਜਾਣ ਵੀ ਆਹ ਨੰਬਰ ਅਸੀਂ ਫਲਾਣੇ ਨੂੰ ਦੇ ਦਿੱਤਾ, ਆਹ ਫਲਾਣੇ ਨੂੰ ਦੇ ਦਿੱਤਾ, ਸਾਰੇ ਨੰਬਰ ਲਿਖ ਕੇ ਇਕਰਾਰਨਾਮਾ ਲਿਖ ਕੇ ਦੇਣਗੇ।
ਠੀਕ ਆ, ਹਾਂਜੀ,
ਇਕਰਾਰਨਾਮੇ ਦੇ ਮੁਤਾਬਕ ਰੋਜ਼ਨਾਮੇ ਚ ਰਾਊਟ ਪਾ ਕੇ ਸਾਰਿਆਂ ਦੇ ਸਾਈਨ ਕਰਾ ਕੇ ਪਟਵਾਰੀ ਉਸ ਤੋਂ ਬਾਅਦ ਇੰਤਕਾਲ ਦਰਜ ਕਰ ਦੂ, ਜੇ ਸਹਿਮਤ ਨੇ।
ਠੀਕ ਹੈ, ਜੇ ਸਹਿਮਤ ਨੇ।
ਜੇ ਇੱਕ ਵੀ ਬੰਦਾ ਸਹਿਮਤ ਨਹੀਂ ਹੈਗਾ, ਵਿੱਚੋਂ ਬੰਦੇ ਦਸ ਨੇ ਮਾਲਕ,
ਠੀਕ, ਹਾਂਜੀ, ਹਾਂ। ਮੰਨ ਲਓ ਮੰਨ ਲਓ ਚਾਰ ਨੇ, ਚਾਰ ਭਰਾ ਨੇ ਉਹ, ਹਾਂ, ਇੱਕ ਬੰਦਾ ਸਹਿਮਤ ਨਹੀਂ।
ਚਾਰ ਚਾਰ ਨੇ, ਉਹਨਾਂ ਚੋਂ ਇੱਕ ਸਹਿਮਤ ਨਹੀਂ ਹੈਗਾ, ਤਾਂ ਜੇ ਚਾਰਾਂ ਚੋਂ ਇੱਕ ਬੰਦਾ ਤਕਸੀਮ ਕਰਾਉਣਾ ਚਾਹੁੰਦਾ ਹੈ, ਤਿੰਨ ਸਹਿਮਤ ਨਹੀਂ ਜਾਂ ਇੱਕ ਨਹੀਂ ਸਹਿਮਤ, ਤਾਂ ਇਕੱਲਾ ਬੰਦਾ ਕੇਸ ਪਾ ਕੇ ਕਰਾ ਸਕਦਾ ਤਕਸੀਮ।
ਹਾਂਜੀ, ਹਾਂ ਹਾਂ,
ਉਹ ਤਹਿਸੀਲਦਾਰ ਦੇ ਕੇਸ ਪਾਉਣਾ ਪਊ, ਸਰਕਲ ਰੈਵਨਿਊ ਅਫਸਰ ਜਿਹੜਾ ਵੀ ਉਹਨਾਂ ਦਾ ਹੈਗਾ ਉਹਦੇ ਕੇਸ ਪਾ ਕੇ ਇਕੱਲਾ ਬੰਦਾ ਵੀ ਤਕਸੀਮ ਕਰਾ ਸਕਦਾ।
ਠੀਕ ਆ,
ਕੋਈ ਜ਼ਰੂਰੀ ਨਹੀਂ ਵੀ ਚਾਰੇ ਸਹਿਮਤ ਹੋਣਗੇ ਤਾਂ ਹੀ ਹੋਊ।
ਵੀ ਚਾਰਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ।
ਹਾਂ,
ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab de heere ਐਪ ਬਣਾਇਆ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ ਕਿਨੇ ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ।
ਇੱਕ ਪਤਨੀ ਦੇ ਨਾਮ ਜ਼ਮੀਨ ਹੈ, ਹੁਣ ਉਹ ਸਵਰਗਵਾਸ ਹੋ ਗਈ, ਉਸ ਦੇ ਹਿੱਸੇ ਵਾਲੀ ਜ਼ਮੀਨ ਕਿਸ ਨੂੰ ਮਿਲ ਸਕੇਗੀ?
ਉਹਦੇ ਜਿੰਨੇ ਬੱਚੇ ਨੇ ਤੇ ਆਦਮੀ ਜਿਉਂਦਾ ਆਦਮੀ ਨੂੰ ਮਿਲੂਗੀ,
ਅੱਛਾ ਜੀ। ਜੇਕਰ ਬੱਚੇ ਨਾ ਹੋਣ, ਇਕੱਲਾ ਪਤੀ ਹੋਵੇ, ਪਰ ਸਾਰਾ ਹਿੱਸਾ ਪਤੀ ਨੂੰ ਜਾਊਗਾ ਜੀ।
ਪਤੀ ਨੂੰ ਜਾਊਗੀ। ਹਾਂ,
ਠੀਕ ਆ। ਸਾਰੇ ਦੋਸਤਾਂ ਦਾ ਤੇ ਸਰ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਸਰ?
ਬਹੁਤ ਬਹੁਤ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਥ ਦੇਣ ਵਾਸਤੇ।
ਤੇ ਅੱਜ ਦੋਸਤੋ ਆਪਾਂ ਹੋਰ ਨਵੇਂ ਸਵਾਲ ਲੈ ਕੇ ਆਏ ਹਾਂ, ਤੇ ਜਿਹੜੇ ਵੀ ਤੁਸੀਂ ਸਵਾਲ ਭੇਜਦੇ ਹੋ ਸ਼ਾਰਟ 'ਚ ਭੇਜਿਆ ਕਰੋ। ਕਈ ਵੀਰ ਇੰਗਲਿਸ਼ ਦੇ ਵਿੱਚ ਭੇਜ ਦਿੰਦੇ ਨੇ, ਜਿਵੇਂ ਤੂੰ ਮੈਂ ਕਰਕੇ ਸਵਾਲ ਦਾ ਵੀ ਹਾਂ ਸਾਡੀ ਖੇਵਟ ਉੱਥੇ ਕਈ ਵਾਰ ਸਾਨੂੰ ਸਮਝ ਨਹੀਂ ਆਉਂਦੀ, ਤੇ ਸਾਡੀ ਬੇਨਤੀ ਇਹੀ ਆ ਵੀ ਤੁਸੀਂ ਜਦੋਂ ਵੀ ਸਵਾਲ ਭੇਜਦੇ ਹੋ ਪੰਜਾਬੀ ਵਿੱਚ ਭੇਜੋ। ਆ ਸਾਰੇ ਤੁਹਾਡੇ ਸਵਾਲ ਨੇ ਜਿੰਨੇ ਵੀ ਤੁਸੀਂ ਭੇਜਦੇ ਹੋ, ਅਸੀਂ ਟਾਈਪ ਕਰਕੇ ਲੈ ਕੇ ਆਉਂਦੇ ਹਾਂ। ਤੇ ਪਤਨੀ ਦੇ ਨਾਮ ਉਸਦੇ ਪੇਕਿਆਂ ਵਾਲੀ ਜ਼ਮੀਨ ਹੋਵੇ, ਮੰਨ ਲਓ ਕੁੜੀ ਆਪਣੇ ਪੇਕਿਆਂ ਤੋਂ ਲੈ ਕੇ ਆਈ ਆ, ਫਿਰ ਉਹਦਾ ਹਿੱਸਾ ਕਿਹਨੂੰ ਕਿਹਨੂੰ ਮਿਲੂਗਾ ਜੀ?
ਹਾਂ ਹਾਂ, ਪੇਕਿਆਂ ਤੋਂ ਲੈ ਕੇ ਆਈਏ, ਠੀਕ ਹੈ। ਜੇ ਉਹ ਪੇਕਿਆਂ ਤੋਂ ਲੈ ਕੇ ਆਏ, ਉਹਦਾ ਆਦਮੀ ਵੀ ਹੈ ਨਹੀਂ, ਬੱਚੇ ਵੀ ਹੈ ਨਹੀਂ, ਤਾਂ ਉਹ ਪੇਕਿਆਂ ਨੂੰ ਹੀ ਜਾਊਗੀ।
ਹੂੰ ਵਾਪਸ ਪੇਕਿਆਂ ਨੂੰ ਜਾਊਗੀ।
ਵਾਪਸ ਪੇਕਿਆਂ ਨੂੰ ਜਾਊਗੀ, ਉਹਦੇ ਭਰਾਵਾਂ ਨੂੰ, ਭੈਣਾਂ ਨੂੰ, ਜਿਹੜੇ ਵੀ ਉਹਦੇ ਬਰਾਬਰ ਦੇ ਵਾਰਸ ਨੇ, ਬਲੱਡ ਰਿਲੇਸ਼ਨ।
ਠੀਕ ਆ। ਠੀਕ, ਪਿਛਲੇ ਬਲੱਡ ਰਿਲੇਸ਼ਨ ਚ ਆ ਗਏ ਪੇਕਿਆਂ ਵੱਲੋਂ।
ਜੇ ਉਹਦੀ ਮਾਂ ਜਿਉਂਦੀ ਹੈ ਤਾਂ ਉਹਦੀ ਮਾਂ ਨੂੰ ਹੀ ਜਾਊਗੀ ਇਕੱਲੀ ਨੂੰ, ਫਿਰ ਭੈਣ ਭਰਾਵਾਂ ਨੂੰ ਨਹੀਂ ਜਾਂਦੀ।
ਠੀਕ ਹੈ ਜੀ, ਫੇਰ ਨਹੀਂ ਜਾਂਦੀ। ਜੇ ਮੰਨ ਲਓ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਮੰਨ ਲਓ ਉਹਦਾ ਪਤੀ ਆ, ਬੱਚੇ ਨੇ, ਫਿਰ ਉਹ ਸਾਰਿਆਂ ਨੂੰ ਬਰਾਬਰ ਜਾਊਗਾ ਹਿੱਸਾ।
ਹਾਂ, ਬੱਚੇ ਨੇ ਫਿਰ ਉਹਨਾਂ ਨੂੰ ਹੀ ਜਾਊਗੀ। ਹਾਂ ਹਾਂ ਹਾਂ
ਜੇਕਰ ਸਾਂਝੀ ਜ਼ਮੀਨ ਵਿੱਚ ਕਿਸੇ ਨੇ ਘਰ ਪਾ ਲਿਆ, ਬਾਅਦ ਦੇ ਵਿੱਚ ਉਹਨਾਂ ਨੇ ਤਕਸੀਮ ਕਰਵਾ ਲਈ, ਤਾਂ ਫਿਰ ਦੂਜੀ ਧਿਰ ਮੰਨ ਲਓ ਦੋ ਬੰਦੇ,
ਹਾਂਜੀ। ਹੂੰ ਇਹ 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 'ਚ ਇਹ ਗੱਲ ਇਹ ਆਉਂਦੀ ਹੈ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਨੇ ਘਰ ਪਾਇਆ ਉਹ ਖੇਵਟ ਚ ਮਾਲਕਦਾਰ ਹੈ, ਮਾਲਕ ਹੈਗੇ, ਮਾਲਕ ਹੈ ਨਾ, ਤਾਂ ਉਹ ਤਕਸੀਮ ਦੇ ਵਿੱਚੋਂ ਜਿੱਥੇ ਉਹਨੇ ਘਰ ਪਾਇਆ ਉਹ ਰਕਬਾ ਵੀ ਉਹਨੂੰ ਪੈਣਾ ਚਾਹੀਦਾ ਹੈ।
ਹਾਂ ਮਾਲਕ ਦਾ, ਹਾਂ ਜੀ ਹਾਂ,
ਸਭ ਤੋਂ ਪਹਿਲਾਂ ਉਹਨੂੰ ਉਹ ਰਕਬਾ ਪੈਣਾ ਚਾਹੀਦਾ, ਬਾਕੀ ਨਾਲ ਲੱਗਦਾ ਰਕਬਾ ਉਹਨੂੰ ਹੋਰ ਪਊਗਾ। ਘਰ ਵਾਲਾ ਰਕਬਾ ਦੂਏ ਬੰਦੇ ਨੂੰ ਤਾਂ ਪਾ ਹੀ ਨਹੀਂ ਸਕਦੇ ਤਕਸੀਮ 'ਚ। ਜੇ ਤਾਂ ਉਹਨਾਂ ਨੇ ਘਰੇਲੂ ਤਕਸੀਮ ਕਰ ਲਈ, ਗਲਤ ਕਰ ਲਈ, ਉਹ ਵੀ ਗਲਤ ਕਰ ਲਈ।
ਠੀਕ ਆ, ਹਾਂਜੀ,
ਮਕਾਨ ਵਾਲਾ ਰਕਬਾ, ਮੋਟਰ ਵਾਲਾ ਰਕਬਾ ਤਾਂ ਜਿਹਦਾ ਮੋਟਰ ਤੇ ਮਕਾਨ ਹੈਗੇ ਨੇ ਪਹਿਲਾਂ ਉਸ ਨੂੰ ਪੈਣਾ ਚਾਹੀਦਾ ਉਹ।
ਵੀ ਪਹਿਲਾਂ ਉਹ ਜਗ੍ਹਾ ਉਸੇ ਨੂੰ ਦੇ ਦਿੱਤੀ ਜਾਵੇ।
ਹਾਂ, ਉਸ ਨੂੰ ਦੇਣੀ ਚਾਹੀਦੀ ਹੈ। ਜੇ ਨਹੀਂ ਦਿੱਤੀ ਤਾਂ ਤਕਸੀਮ ਗਲਤ ਕੀਤੀ ਇਹਨਾਂ ਨੇ।
ਠੀਕ ਆ,
ਦੂਆ ਬੰਦਾ ਤਾਂ ਹੀ ਢਾਉਣ ਨੂੰ ਜਾਊਗਾ ਨਾ ਜੇ ਤਕਸੀਮ ਵੇਲੇ ਗਲਤੀ ਹੋਈ।
ਠੀਕ ਆ। ਨਹੀਂ ਨਹੀਂ, ਤਕਸੀਮ ਤਾਂ ਬਾਅਦ ਚ ਕਰਵਾਈ ਹੈ ਜੀ।
ਅਬ ਤੱਕ ਮਕਾਨ ਪਹਿਲਾਂ ਪਾ ਲਿਆ ਮੇਰੀ, ਜਦੋਂ ਮੈਂ ਮਕਾਨ ਪਾ ਲਿਆ ਮੈਨੂੰ ਉਹ ਜਗ੍ਹਾ ਪੈਣੀ ਚਾਹੀਦੀ ਹੈ ਤਕਸੀਮ 'ਚ, ਮਕਾਨ ਵਾਲੀ ਮੇਰੇ ਵਾਲੀ, ਮੇਰੇ ਵਾਲੀ ਮਕਾਨ ਵਾਲੀ ਛੱਡ ਕੇ ਦੂਈ ਜਗ੍ਹਾ ਮੈਨੂੰ ਪਾਤੀ, ਮੈਨੂੰ ਉਹਦਾ ਕੀ ਬੈਨੀਫਿਟ?
ਹਾਂ, ਮਕਾਨ ਮਕਾਨ ਪਹਿਲਾਂ ਪਾ ਲਿਆ। ਠੀਕ ਆ,
ਮੇਰੇ ਮਕਾਨ ਵਾਲੀ ਜਗ੍ਹਾ ਦੂਏ ਬੰਦੇ ਨੂੰ ਪਾਤੀ, ਇਹ ਤਾਂ ਗਲਤ ਪਾਈ ਹੈ ਤਕਸੀਮ।
ਨਾ ਉਹਨੂੰ ਫਾਇਦਾ ਨਾ ਉਹਨੂੰ ਫਾਇਦਾ।
ਤਕਸੀਮ ਗਲਤ ਹੋਈ ਹੈ, ਤਕਸੀਮ ਹੀ ਨਹੀਂ ਸਹੀ ਹੈਗੀ, ਤਕਸੀਮ ਹੀ ਨਹੀਂ ਹੋ ਸਕਦੀ ਇਸ ਲੋਟ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਮੋਟਰ ਕੋਠਾ, ਹੁਣ ਮੇਰਾ ਮੋਟਰ ਕੋਠਾ ਹੈ, ਮੇਰੇ ਮੋਟਰ ਕੋਠੇ ਵਾਲੀ ਜ਼ਮੀਨ ਚੱਕ ਕੇ ਕਿਸੇ ਹੋਰ ਨੂੰ ਪਾਤੀ, ਮੈਂ ਪਾਣੀ ਕਿੱਥੋਂ ਲਾਊਂ ਕੱਲ੍ਹ ਨੂੰ? ਇਹ ਤਾਂ ਤਕਸੀਮ ਦੇ ਵਿੱਚ ਖਾਸ ਧਿਆਨ ਧਿਆਨ ਰੱਖਣ ਵਾਲੀ ਗੱਲ ਹੁੰਦੀ ਹੈ ਨਾ ਵੀ ਜਿਹਦਾ ਹੀ ਮੋਟਰ ਹੈ, ਕੋਠਾ ਹੈ, ਬੋਰ ਹੈ, ਮਕਾਨ ਪਾਇਆ ਹੋਇਆ, ਉਹ ਤਾਂ ਜ਼ਮੀਨ ਉਸੇ ਨੂੰ ਪੈਣੀ ਚਾਹੀਦੀ ਹੈ।
ਹੂੰ, ਠੀਕ ਆ, ਹਾਂ, ਠੀਕ ਹੈ ਜੀ।
ਜੇ ਇਹਨਾਂ ਨੇ ਨਹੀਂ ਪਵਾਈ ਉਸ ਟਾਈਮ ਤਾਂ ਗਲਤ ਕੀਤਾ ਇਹਨਾਂ ਨੇ, ਤਕਸੀਮ ਤਕਸੀਮ ਹੀ ਗਲਤ ਕੀਤੀ ਇਹਨਾਂ ਨੇ।
ਹਾਂ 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 ਹਾਂ,
ਜੇ ਹੁਣ ਇਹਨਾਂ ਨੇ ਗਲਤੀ ਕੀਤੀ ਤਾਂ ਫਿਰ ਭੁਗਤਣੀ ਪਊ, ਫਿਰ ਤਾਂ ਅਗਲਾ ਢਾਊ ਹੀ।
ਫਿਰ ਤਾਂ ਢਾਊਗਾ ਜੀ। ਅਗਰ ਕੋਈ ਦਿਮਾਗੀ ਤੌਰ 'ਤੇ ਬੰਦਾ ਪਰੇਸ਼ਾਨ ਆ ਜਾਂ ਉਹ ਬੰਦਾ ਨਸ਼ਾ ਕਰਦਾ, ਉਹ ਬੰਦਾ ਜ਼ਮੀਨ ਵੇਚ ਗਿਆ ਤੇ ਬਾਅਦ ਦੇ ਵਿੱਚ ਉਹਦੀ ਪਤਨੀ ਉਹ ਤੁੜਵਾ ਸਕਦੀ ਆ?
ਨਸ਼ੇ ਵਾਲੇ ਬੰਦੇ ਦੀ ਨਹੀਂ ਟੁੱਟਦੀ ਹੈਗੀ। ਜੇ ਬੰਦਾ ਪਾਗਲ ਹੈ, ਮੈਂਟਲੀ ਹੈ, ਦਿਮਾਗ ਮੈਂਟਲੀ ਨਹੀਂ, ਨਸ਼ੇ ਨਸ਼ੇ ਵਾਲੇ ਦੀ ਨਹੀਂ, ਨਸ਼ੇ ਵਾਲੇ ਦਾ ਕੋਈ ਚੱਕਰ ਨਹੀਂ ਹੈ।
ਹਾਂ ਹਾਂ, ਦਿਮਾਗੀ ਪਰੇਸ਼ਾਨੀ ਆ ਜਾਂ ਕਹਿੰਦੇ ਨਸ਼ੇ ਵਾਲਾ। ਅੱਛਾ ਜੀ, ਅੱਛਾ ਜੀ,
ਜੇ ਬੰਦਾ ਮੈਂਟਲੀ ਅਪਸੈਟ ਹੈ, ਉਹਨਾਂ ਦਾ ਪ੍ਰੂਫ ਹੈਗੇ, ਜ਼ਮੀਨ ਉਹ ਵੇਚ ਗਿਆ, ਮੈਂਟਲੀ ਅਪਸੈਟ ਹੈ, ਮੈਂਟਲੀ ਅਪਸੈਟ ਦੀ ਰਜਿਸਟਰੀ ਨਹੀਂ ਹੋ ਸਕਦੀ।
ਠੀਕ ਆ,
ਜਿਹੜਾ ਬੰਦਾ ਮੈਂਟਲੀ ਅਪਸੈਟ ਹੈ ਉਹ ਦੱਸ ਹੀ ਨਹੀਂ ਸਕਦਾ ਮੈਨੂੰ ਕਿੰਨੇ ਪੈਸੇ 'ਚ ਜ਼ਮੀਨ ਵੇਚੀ ਹੈ, ਕੀ ਹੈ ਕੀ ਨਹੀਂ, ਤਾਂ ਉਹਦੀ ਰਜਿਸਟਰੀ ਹੋਈ ਹੈ ਜਿਹੜੀ ਗਲਤ ਹੋਈ ਹੈ।
ਅੱਛਾ ਜੀ, ਹਾਂ ਹਾਂ ਹਾਂ, ਹੂੰ,
ਜੇ ਉਹਨਾਂ ਲਈ ਉਹ ਰਜਿਸਟਰੀ ਹੋਣ ਤੋਂ ਬੈਕ ਡੇਟ ਦਾ ਕੋਈ ਪ੍ਰੂਫ ਹੈਗਾ ਵੀ ਮੈਂਟਲੀ ਹੈ ਬੰਦਾ, ਤਾਂ ਜੇ ਆਪਾਂ ਬਾਅਦ ਚ ਮੈਂਟਲੀ ਸਰਟੀਫਿਕੇਟ ਬਣਾਉਂਦੇ ਤਾਂ ਕੁਝ ਨਹੀਂ ਹੁੰਦਾ ਹੈ।
ਗੱਲ ਅੱਛਾ, ਬੈਕ ਡੇਟ ਦਾ ਵੀ ਮੈਂਟਲੀ ਬੰਦਾ ਤਾਂ। ਠੀਕ ਆ, ਠੀਕ ਆ। ਇੱਕ ਜੇਕਰ ਕੋਈ ਚੋਰੀਓਂ ਸਾਂਝੇ ਖਾਤੇ ਵਿੱਚੋਂ ਬੰਦਾ ਤਕਸੀਮ ਕਰਵਾ ਜੇ ਉਹਨੂੰ?
ਚੋਰੀ ਤਾਂ ਹੋ ਹੀ ਨਹੀਂ ਸਕਦੀ ਤਕਸੀਮ,
ਅੱਛਾ ਜੀ,
ਚੋਰੀ ਤਾਂ ਹੋ ਹੀ ਨਹੀਂ ਸਕਦੀ। ਜੇ ਸਹਿਮਤੀ ਨਾਲ ਕਰਾਉਂਗੇ ਤਾਂ ਵੀ ਸਾਰਿਆਂ ਦੇ ਦਸਤਖਤ ਹੋਣਗੇ, ਜੇ ਤਹਿਸੀਲਦਾਰ ਦੇ ਕੇਸ ਪਾ ਕੇ ਕਰਾਉਂਗੇ ਤਾਂ ਵੀ ਸਾਰਿਆਂ ਨੂੰ ਸੰਮਣ ਜਾਣਗੇ।
ਅੱਛਾ, ਫਿਰ ਵੀ ਸਾਰਿਆਂ ਨੂੰ ਸਮਝ ਜਾਣਗੇ ਜੀ।
ਹਾਂ,
ਠੀਕ, ਚਾਹੇ ਬੰਦੇ ਸਹਿਮਤ ਹੈਗੇ ਨੇ ਜੇ ਨਹੀਂ।
ਨਹੀਂ ਨਾ ਹੁਣ ਸਹਿਮਤ, ਉਹਨਾਂ ਨੂੰ ਸੁਣਿਆ ਜਾਊਗਾ ਵੀ ਇਹ ਬੰਦਾ ਤਕਸੀਮ ਕਰਾ ਰਿਹਾ, ਇਹਨੂੰ ਇੰਨਾ ਰਕਬਾ ਆਉਂਦਾ, ਇੰਨਾ ਰਕਬਾ ਇਹਨੂੰ ਦੇ ਰਹੇ ਆ।
ਠੀਕ ਆ,
ਉੱਥੇ ਸੁਣਵਾਈ ਜਿਹੜੇ ਕਿਸੇ ਦਾ ਇਤਰਾਜ਼ ਕਰਦਾ ਉਹਦਾ ਇਤਰਾਜ਼ ਵੀ ਸੁਣਿਆ ਜਾਊਗਾ।
ਵੀ ਕਿਉਂ ਕਰ ਰਹੇ, ਕਿਵੇਂ ਕਿਵੇਂ ਨਹੀਂ।
ਹਾਂ ਹਾਂ, ਚੋਰ ਚੋਰੀ ਨਹੀਂ ਹੋ ਸਕਦੀ।
ਠੀਕ ਹੈ, ਚੋਰੀ ਹੋ ਨਹੀਂ ਸਕਦੀ। ਠੀਕ ਹੈ ਜੀ। ਇੱਕ ਕਹਿੰਦੇ ਤਕਸੀਮ ਕਰਾਉਣ ਲਈ ਸਾਰੇ ਭਰਾਵਾਂ ਦੀ ਸਾਂਝੀ ਖੇਵਟ, ਉਹੀ ਗਏ ਤਾਂ ਉਹੀ ਗੱਲ ਹੈਗੀ ਵੀ ਚਾਹੇ ਚਾਰੇ ਭਰਾ ਨੇ ਚਾਹੇ ਵੱਧ ਨੇ, ਜੇ ਬੰਦਾ ਇੱਕ ਕਰੇ ਤਾਂ ਉਹਦਾ ਕੇਸ ਪਾਉਣਾ ਪਊ, ਜੇ ਸਹਿਮਤੀ ਨਾਲ ਹੋ ਜੂ ਫਿਰ
ਹਾਂ ਹਾਂ, ਜੇ ਸਹਿਮਤੀ, ਸਾਰੇ ਸਹਿਮਤ ਨੇ ਫਿਰ ਤਾਂ ਪਟਵਾਰੀ ਲਵੇ ਹੋ ਸਕਦੀ ਹੈ, ਖਾਨਗੀ ਤਕਸੀਮ ਹੋ ਜੂ।
ਫਿਰ ਪਟਵਾਰੀ ਸਾਹਿਬ ਕੋਲ ਹੋ ਜੂ। ਠੀਕ ਆ,
ਜੇ ਸਹਿਮਤ ਨਹੀਂ ਹੈਗੀ ਤਾਂ ਤਹਿਸੀਲਦਾਰ ਦੇ ਕੇਸ ਪਾ ਕੇ ਉਹ ਅਦਾਲਤੀ ਹੁਕਮ ਰਾਹੀਂ ਤਕਸੀਮ ਹੋ ਜਾਂਦੀ ਹੈ।
ਠੀਕ ਹੈ ਜੀ। ਇੱਕ ਕਹਿੰਦੇ ਕੋਈ ਬੰਦਾ ਬਿਨਾਂ ਸਹਿਮਤੀ ਦੇ ਤਕਸੀਮ ਕਰਵਾ ਸਕਦਾ ਤੇ ਆਪਣਾ ਹਿੱਸਾ ਵੇਚ ਦੇਵੇ।
ਆਪਣਾ ਹਿੱਸਾ ਵੇਚ ਸਕਦਾ ਹੈ, ਤਕਸੀਮ ਬਗੈਰ ਸਹਿਮਤੀ ਤੋਂ ਨਹੀਂ ਹੁੰਦੀ ਹੈਗੀ।
ਅੱਛਾ, ਹਿੱਸਾ।
ਜਾਂ ਤਹਿਸੀਲਦਾਰ ਦੇ ਕੇਸ ਹਿੱਸਾ ਵੇਚ ਸਕਦਾ, ਆਪਦਾ ਹਿੱਸੇ ਦਾ ਕੋਈ ਚੱਕਰ ਨਹੀਂ, ਆਪਦਾ ਹਿੱਸਾ ਤਾਂ ਜਿਹਨੂੰ ਮਰਜ਼ੀ ਦੇ ਜਾਓ।
ਠੀਕ ਆ, ਠੀਕ ਹੈ ਜੀ।
ਜਿੱਥੇ ਮੈਂ ਹਿੱਸੇਦਾਰ ਹਾਂ, ਸਪੋਜ਼ ਕਰੋ ਮੈਂ ਆਪਦਾ ਹਿੱਸਾ ਟੋਟਲ ਤੁਹਾਨੂੰ ਵੇਚਤਾ, ਤੁਸੀਂ ਮੇਰੀ ਥਾਂ ਤੇ ਆ ਗਏ, ਉਹ 'ਚ ਕੋਈ ਚੱਕਰ ਨਹੀਂ ਹੈ, ਵੇਚਣ 'ਚ ਕੋਈ ਚੱਕਰ ਨਹੀਂ ਹਿੱਸੇ ਦਾ।
ਹੂੰ, ਹਾਂ ਬਿਲਕੁਲ। ਅੱਛਾ ਜੀ।
ਜੇ ਮਖਸੂਸ ਨੰਬਰ ਵੇਚਣੇ ਫਿਰ ਤਕਸੀਮ ਤੋਂ ਬਗੈਰ ਨਹੀਂ ਵੇਚ ਸਕਦੇ ਤੁਸੀਂ, ਜੇ ਸਪੈਸ਼ਲ ਨੰਬਰ ਵੇਚਣੇ।
ਜੀ ਸਪੈਸ਼ਲ ਨੰਬਰ ਹੈ ਜੀ।
ਹਾਂ,
ਸਪੈਸ਼ਲ ਨੰਬਰ ਵੈਸੇ ਆਪਾਂ ਕਹਿੰਦੇ ਕਿਹਨੂੰ ਆ ਜੀ?
ਸਪੈਸ਼ਲ ਨੰਬਰ ਜਿਵੇਂ ਹੁਣ ਸਪੋਜ਼ ਕਰੋ ਇੱਥੇ ਆਪਾਂ ਚਾਰ ਹਿੱਸੇਦਾਰ ਹਾਂ, ਇਹ 'ਚ ਅੱਠ ਕਿੱਲੇ ਨੇ, ਠੀਕ ਹੈ, ਦੋ ਕਿੱਲੇ ਮੇਰੇ ਕਬਜ਼ੇ 'ਚ ਨੇ।
ਹਾਂਜੀ ਹਾਂ, ਠੀਕ ਹੈ ਜੀ,
ਜੇ ਮੈਂ ਉਹ ਦੋ ਕਿੱਲੇ ਇਕੱਲਾ ਵੇਚਣਾ ਚਾਹੁੰਦਾ ਵੀ ਆਹ ਨੰਬਰ ਵੇਚਦਾ, ਉਹ ਤਕਸੀਮ ਤੋਂ ਬਗੈਰ ਨਹੀਂ ਵੇਚ ਸਕਦਾ।
ਠੀਕ ਹੈ ਜੀ, ਹਾਂਜੀ,
ਅੱਠ ਕਿੱਲਿਆਂ 'ਚੋਂ ਚੌਥਾ ਹਿੱਸਾ ਵੇਚਦਾ ਵੇਚ ਸਕਦਾ ਮੈਂ, ਦੋ ਕਿੱਲੇ ਆਉਂਦੇ ਨੇ ਮੈਨੂੰ, ਦੋ ਕਿੱਲੇ ਵੇਚ ਸਕਦਾ, ਸੋਲ੍ਹਵਾਂ ਹਿੱਸਾ ਵੇਚ ਸਕਦਾ, ਇੱਕ ਕਿੱਲਾ ਵੇਚ ਸਕਦਾ, ਉਹ ਵੇਚ ਸਕਦਾ ਮੈਂ, ਪਰੰਤੂ ਸਪੈਸ਼ਲ ਨੰਬਰ ਨਹੀਂ ਵੇਚ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਵੀ ਮੈਂ ਜਿੰਨੇ ਮੇਰੇ ਹਿੱਸੇ ਦੇ ਮੈਂ ਸਾਰੇ ਨਹੀਂ ਵੇਚ ਸਕਦਾ ਫਿਰ।
ਮੈਂ ਸਾਰੀ ਵੀ ਵੇਚ ਸਕਦਾ, ਦੋ ਆਉਂਦੇ ਨੇ ਮੈਨੂੰ, ਦੋ ਵੀ ਵੇਚ ਸਕਦਾ।
ਠੀਕ ਆ। ਜੇ ਮੈਂ ਕੋਈ ਕਹਾਂਗੀ ਵੀ ਆਹ ਸਪੈਸ਼ਲ ਕਿੱਲਾ ਵੇਚ ਰਿਹਾ, ਉਹ ਨਹੀਂ ਵੇਚ ਸਕਦੇ,
ਹਾਂ, ਉਹ ਨਹੀਂ ਵੇਚ ਸਕਦੇ, ਉਹ ਤਕਸੀਮ ਤੋਂ ਬਗੈਰ ਨਹੀਂ ਵੇਚ ਸਕਦੇ। ਟੋਟਲ ਖੇਵਟ ਚੋਂ ਹਿੱਸਾ ਵੇਚ ਸਕਦੇ ਨੇ।
ਟੋਟਲ 'ਚ ਹੋ ਸਕਦਾ।
ਹਾਂ, ਹਿੱਸਾ ਆਪਾਂ ਜਿੰਨੀ ਜ਼ਮੀਨ ਆਉਂਦੀ ਉਹ ਤੋਂ ਘੱਟ ਵੀ ਵੇਚ ਸਕਦੇ ਹਾਂ, ਟੋਟਲ ਹਿੱਸਾ ਹੀ ਵੇਚ ਸਕਦੇ ਹਾਂ।
ਠੀਕ ਹੈ ਜੀ,
ਟੋਟਲ ਹਿੱਸੇ ਤੇ ਵੀ ਕੋਈ ਇਤਰਾਜ਼ ਨਹੀਂ ਕਰ ਸਕਦਾ। ਜੇ ਆਪਾਂ ਉਹ ਚੋਂ ਘੱਟ ਹਿੱਸਾ ਵੇਚਦੇ ਤਾਂ ਵੀ ਕੋਈ ਇਤਰਾਜ਼ ਨਹੀਂ ਕਰ ਸਕਦਾ।
ਤਾਂ ਵੀ ਕੋਈ ਇਤਰਾਜ਼ ਨਹੀਂ ਹੈਗਾ। ਇੱਕ ਅੱਗੇ ਵੀਰ ਕਹਿ ਰਿਹਾ, ਕਹਿੰਦਾ ਅਸੀਂ ਤਕਸੀਮ ਵੀ ਕਰਵਾ ਲਈ, ਫਰਦ ਦੇ ਪਹਿਲਾਂ ਜਿੰਨੇ ਪੇਜ ਨਿਕਲਦੇ ਨੇ, ਇਹਦਾ ਕੀ ਕਾਰਨ ਆ ਜੀ?
ਉਹਦਾ ਹਾਲੇ ਕਾਰਨ ਇਹ ਹੈ ਨਾ, ਹਾਲੇ ਜਮਾਬੰਦੀ ਚ ਅਮਲ ਨਹੀਂ ਆਇਆ ਹੋਣਾ, ਹਾਲੇ ਉਹਦਾ ਇੰਤਕਾਲ ਦਾ ਨੋਟ ਆ ਰਿਹਾ ਹੋਣਾ।
ਹੂੰ, ਠੀਕ ਹੈ ਜੀ,
ਜਿੰਨਾ ਚਿਰ ਵਿਸ਼ੇਸ਼ ਕਥਨ ਚ ਨੋਟ ਆਉਂਦਾ ਹੈ, ਉਹ ਇਸੇ ਕਾਰਨ ਆਉਂਦਾ ਵੀ ਹਲੇ ਜਮਾਬੰਦੀ ਬਣਨੀ ਹੋਊ ਉਹਨਾਂ ਦੀ।
ਠੀਕ ਆ,
ਜਦ ਜਮਾਬੰਦੀ ਬਣ ਗਈ, ਉਸ ਤੋਂ ਬਾਅਦ ਕੱਲੇ ਕੱਲੇ ਦੀ ਖੇਵਟ ਨਿਕਲਣੀ।
ਫਿਰ ਕੱਲੇ ਕੱਲੇ ਦੀ ਖੇਵਟ ਬਣ ਜੂਗੀ। ਇੱਕ ਸਹਿਮਤੀ ਦੀ ਤਕਸੀਮ ਦੇ ਇਕਰਾਰਨਾਮੇ ਵਿੱਚ ਕੀ ਕੀ ਗੱਲਾਂ ਲਿਖਵਾਉਣੀਆਂ ਜ਼ਰੂਰੀ ਹੁੰਦੀਆਂ ਨੇ ਜੀ?
ਸਹਿਮਤੀ ਆ ਜਿਹੜਾ ਤਕਸੀਮ ਦਾ ਆਪਣਾ ਕਰਾਰਨਾਮਾ, ਤਕਸੀਮ ਦਾ ਕਰਾਰਨਾਮਾ ਹੈ ਨਾ, ਤਕਸੀਮ ਦੇ ਕਰਾਰਨਾਮੇ 'ਚ ਤਾਂ ਇੱਕ ਤਾਂ ਇਹ ਹੈ ਵੀ ਜਾਣੀ ਕਿ ਅਸੀਂ ਆਹ ਨੰਬਰ ਪਾ ਲਏ, ਕੱਲ੍ਹ ਨੂੰ ਜੇ ਇਹਨਾਂ ਤੋਂ ਕੋਈ ਮੁੱਕਰੂਗਾ ਤਾਂ ਉਹਨੂੰ ਆਹ ਜੁਰਮਾਨਾ ਲਾਇਆ ਜਾਊਗਾ।
ਹਾਂਜੀ ਹਾਂਜੀ। ਹੂੰ, ਬਿਲਕੁਲ।
ਇਹੀ ਸ਼ਰਤ ਲਿਖ ਸਕਦੇ ਆਪਾਂ, ਹੋਰ ਤਾਂ ਇਹ 'ਚ ਕੀ ਲਿਖਾਂਗੇ ਆਪਾਂ ਵੀ ਇਹ ਤੋਂ ਕੱਲ੍ਹ ਨੂੰ ਕੋਈ ਮੁਨਕਰ ਨਹੀਂ ਹੋਊਗਾ।
ਠੀਕ ਹੈ ਜੀ,
ਉਹ 'ਚ ਆਪਾਂ ਵੱਧ ਘੱਟ ਜੁਰਮਾਨਾ ਜਿੰਨਾ ਮਰਜ਼ੀ ਲਿਖ ਲਓ,
ਠੀਕ ਆ, ਜਿੰਨਾ ਮਰਜ਼ੀ। ਜੇ ਕੋਈ ਹੋਰ ਵੀ ਗੱਲ ਸਾਰੇ ਸਹਿਮਤੀ ਦੇ ਉਹ ਵੀ ਆਪਾਂ ਕੋਈ ਵੀ ਗੱਲ ਜੋ ਵੀ ਮਰਜ਼ੀ ਐਡ।
ਜਿਹੜੀ ਜਿਹੜੀ ਸਹਿਮਤੀ ਨਾਲ ਜੋ ਮਰਜ਼ੀ ਲਿਖ ਸਕਦੇ ਆਪਾਂ, ਜਿਹੜੀ ਆਪ 'ਚ ਸਹਿਮਤੀ ਨਾਲ ਹੁੰਦੀ ਹੈ ਸਾਰੀ ਗੱਲਾਂ ਲਿਖ ਸਕਦੇ ਆਪਾਂ।
ਠੀਕ ਹੈ ਜੀ। ਕਹਿੰਦੇ ਇੱਕ ਵਾਰ ਤਕਸੀਮ ਹੋ ਜਾਵੇ ਤਾਂ ਦੁਬਾਰਾ ਤਕਸੀਮ ਹੋ ਸਕਦੀ ਆ, ਅਗਲੀ ਪੀੜ੍ਹੀ ਕਰ ਸਕਦੀ ਹੈ? ਤਕਸੀਮ ਹੋਈ ਨੂੰ ਸੋਲਾਂ ਸਾਲ ਹੋ ਗਏ।
ਮੈਂ ਕਹਿੰਦਾ ਮੇਰੀ ਗੱਲ ਸੁਣੋ, ਤਕਸੀਮ ਹੁਣ ਸਪੋਜ਼ ਕਰੋ ਮੇਰੇ ਪਿਤਾ ਨੇ ਤਕਸੀਮ ਕਰ ਲਈ, ਠੀਕ ਹੈ ਜੀ, ਮੇਰੇ ਪਿਤਾ ਦੇ ਨੌ ਨੰਬਰ ਆ ਗਏ, ਉਦੋਂ ਬਾਅਦ ਅਸੀਂ ਦੋ ਭਾਈ ਹਾਂ, ਉਹ ਸਾਡੇ ਪਿਤਾ ਇਹ ਨੰਬਰ ਨੇ ਜਿਹੜੇ ਸਾਡੇ ਦੋ ਭਾਈਆਂ ਦੇ ਨਾਂ ਚੜ੍ਹ ਗਏ, ਸਪੋਜ਼ ਕਰੋ ਅਸੀਂ ਦੋ ਭਾਈਆਂ ਨੇ ਵੰਡਣੇ, ਤਕਸੀਮ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ?
ਹਾਂਜੀ ਹਾਂਜੀ, ਠੀਕ ਆ, ਬਿਲਕੁਲ। ਠੀਕ ਆ,
ਅਸੀਂ ਦੋ ਭਾਈ ਹੋ ਗਏ ਗਾਹਾਂ, ਦੋ ਭਾਈਆਂ ਦੀ ਤਕਸੀਮ ਫਿਰ ਹੋ ਸਕਦੀ ਹੈ।
ਠੀਕ ਆ। ਕਿ ਸਾਡੀ ਖੇਵਟ ਵਿੱਚੋਂ ਕੁਝ ਵਾਹਣ ਦੀ ਗਿਰਦਾਵਰੀ ਸਾਡੇ ਨਾਮ ਨਹੀਂ, ਇਸ ਨੂੰ ਅਸੀਂ ਕਿਵੇਂ ਕਰਵਾ ਸਕਦੇ ਹਾਂ ਜੀ?
ਜਿਹੜੇ ਵਾਹਣ ਦੀ ਗਿਰਦਾਵਰੀ ਨਹੀਂ ਇਹਨਾਂ ਦੇ ਨਾਂ, ਉਹ ਕਿਸੇ ਹੋਰ ਦੇ ਕਬਜ਼ੇ 'ਚ ਤਾਂ ਨਹੀਂ। ਜੇ ਤਾਂ ਹੋਰ ਦੇ ਕਬਜ਼ੇ 'ਚ ਹੈ ਫਿਰ ਤਾਂ ਹੋ ਹੀ ਨਹੀਂ ਸਕਦੀ।
ਠੀਕ ਹੈ ਜੀ,
ਜੇ ਇਹਨਾਂ ਦੇ ਕਬਜ਼ੇ 'ਚ ਹੈ ਫਿਰ ਇਹ ਗਿਰਦਾਵਰੀ ਆਪਦੀ ਕਰਾ ਸਕਦੇ ਨੇ।
ਫਿਰ ਕਰਵਾ ਸਕਦੇ ਹਾਂ ਜੀ। ਇੱਕ ਜੇ ਜੀ ਗਿਰਦਾਵਰੀ ਦੀ ਫਰਦ ਲੈਣੀ ਹੋਵੇ, ਉਹ ਕਿਵੇਂ ਮਿਲਦੀ ਹੈ ਜੀ?
ਉਹ ਪਟਵਾਰੀ ਲਵੋ ਜੀ।
ਉਹ ਤਾਂ ਨਹੀਂ ਜਿਵੇਂ ਆਪਾਂ ਫਰਦ ਕਹਿੰਦੇ ਜੀ ਦੂਜੀ ਸਿੰਪਲ ਫਰਦ ਕਢਾਉਂਦੇ।
ਨਾ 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 ਨਾ, ਐ ਨਹੀਂ ਮਿਲਦੀ।
ਅੱਛਾ ਜੀ। ਇੱਕ ਮਾਲਕ ਨਿਸ਼ਾਨਦੇਹੀ ਕਰਵਾ ਸਕਦਾ ਭਾਵੇਂ ਸਾਂਝੇ ਖਾਤੇ ਵਿੱਚ ਦੂਜੀ ਧਿਰ ਰਾਜੀ ਨਾ ਹੋਵੇ?
ਨਾ, ਜੇ ਤਾਂ ਜਾਣੀ ਕਿ ਉਹਨੇ ਕੁਛ ਨੰਬਰਾਂ ਦੀ ਕਰਾਉਣੀ ਫਿਰ ਤਾਂ ਨਹੀਂ ਹੁੰਦੀ।
ਅੱਛਾ ਜੀ।
ਜੇ ਟੋਟਲ ਖੇਵਟ ਦੇ ਸਾਰੇ ਹਿੱਸੇਦਾਰ ਸਹਿਮਤ ਨੇ ਤਾਂ ਕਰਾ ਸਕਦੇ ਨੇ। ਜੇ ਉਹਨਾਂ ਚੋਂ ਇੱਕ ਹਿੱਸੇਦਾਰ ਕਹੇ ਵੀ ਮੈਂ ਆਪਦੇ ਨੰਬਰਾਂ ਦੀ ਕਰਾ ਲਾਂ, ਨਹੀਂ ਕਰਾ ਸਕਦਾ।
ਹਾਂ, ਠੀਕ ਹੈ ਜੀ, ਫੇਰ ਨਹੀਂ।
ਨਾ, ਸਾਂਝੀ ਖੇਵਟ ਦੀ ਸਾਰੇ ਸਹਿਮਤ ਹੋਣਗੇ ਤਾਂ ਹੀ ਹੋ ਸਕਦੀ ਹੈ।
ਠੀਕ ਹੈ। ਕਹਿੰਦੇ ਅਸੀਂ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਸੀ, ਸਾਡੀ ਜ਼ਮੀਨ ਨਹਿਰ ਦੇ ਜੰਗਲਾਤ ਵਿੱਚ ਨਿਕਲੇ ਜੀ, ਇਹਦਾ ਕੀ ਹੱਲ ਹੈ ਜੀ?
ਅੱਛਾ, ਇਹਦਾ ਹੱਲ ਇਹ ਹੈ, ਉਹਦੀ ਰਿਪੋਰਟ ਹੋਊਗੀ।
ਠੀਕ ਹੈ ਜੀ।
ਪਟਵਾਰੀ ਕਾਨੂੰਗੋ ਜਦੋਂ ਜਾਊਗਾ, ਜੇ ਜੰਗਲਾਤ ਵਾਲਿਆਂ ਕਣੀ ਜ਼ਮੀਨ ਨਿਕਲਦੀ ਹੈ, ਦੱਸਣਾ ਪੈਣਾ ਪਹਿਲਾਂ ਪਟਵਾ ਕਾਨੂੰਗੋ ਨੂੰ।
ਠੀਕ ਹੈ ਜੀ।
ਜਿਹੜੇ ਬੰਦੇ ਦੀ ਜ਼ਮੀਨ ਕਿਸੇ ਡਿਪਾਰਟਮੈਂਟ ਕਣੀ ਨਿਕਲਦੀ ਹੈ, ਸਰਕਾਰੀ ਕਣੀ, ਤਾਂ ਦੱਸਣਾ ਪੈਣਾ ਵੀ ਸਾਡੀ ਜ਼ਮੀਨ ਉਧਰ ਨਿਕਲਦੀ ਹੈ, ਇਸ ਕਰਕੇ ਅਸੀਂ ਨਿਸ਼ਾਨਦੇਹੀ ਕਰਾਉਣਾ ਚਾਹੁੰਦੇ ਹਾਂ, ਤਾਂ ਕਿ ਜਿਹੜਾ ਕਾਨੂੰਗੋ ਜਦੋਂ ਨਿਸ਼ਾਨਦੇਹੀ ਕਰਨ ਜਾਵੇ ਉਦੋਂ ਪਹਿਲਾਂ ਉਹਨਾਂ ਨੂੰ ਸੰਮਣ ਭੇਜੇ।
ਹਾਂਜੀ, ਠੀਕ ਆ
ਉਦੋਂ ਪਹਿਲਾਂ ਉਹਨਾਂ ਨੂੰ ਸੰਮਣ ਭੇਜੂਗਾ, ਉਹਨਾਂ ਦਾ ਮਹਿਕਮੇ ਦਾ ਬੰਦਾ ਆਊਗਾ, ਉਹਦੀ ਹਾਜ਼ਰੀ 'ਚ ਨਿਸ਼ਾਨਦੇਹੀ ਕਰੂਗਾ, ਫਿਰ ਉਹ ਰਿਪੋਰਟ ਕਰੂਗਾ ਕਾਨੂੰਗੋ ਵੀ ਇੰਨਾ ਰਕਬਾ ਇਹਨਾਂ ਦਾ ਮਾਲਕੀ ਦਾ ਫਲਾਣੇ ਮਹਿਕਮੇ ਦੇ ਕਬਜ਼ੇ ਵਿੱਚ ਹੈ।
ਵੀ। ਠੀਕ ਹੈ ਜੀ।
ਜਦੋਂ ਉਹ ਰਿਪੋਰਟ ਦੀ ਨਕਲ ਲੈ ਕੇ ਫਿਰ ਉਹਦਾ ਅਦਾਲਤ 'ਚ ਕੇਸ ਪਾ ਸਕਦੇ ਨੇ। ਅਦਾਲਤ ਮਹਿਕਮੇ ਨੂੰ ਇਹ ਕਹੂਗੀ ਵੀ ਜਾਂ ਤਾਂ ਤੁਸੀਂ ਇਹਨੂੰ ਰਕਬਾ ਦਿਓ ਜਿੱਥੇ ਤੁਸੀਂ ਇਹਨਾਂ ਦਾ ਰਕਬਾ ਮਾਲਕੀ ਰਕਬੇ ਤੇ ਕਬਜ਼ਾ ਕੀਤਾ ਹੋਇਆ, ਜਾਂ ਇਹਨਾਂ ਨੂੰ ਪੇਮੈਂਟ ਦਿਓ, ਰਕਬਾ ਅਕਵਾਇਰ ਕਰੋ ਇਹਨਾਂ ਦਾ।
ਹੂੰ, ਹਾਂਜੀ, ਬਿਲਕੁਲ
ਉਹਨਾਂ ਦੋ ਕੰਮਾਂ 'ਚੋਂ ਕੰਮ ਜਿਵੇਂ ਵੀ ਅਦਾਲਤ ਨੂੰ ਠੀਕ ਲੱਗੂ ਉਸ ਹਿਸਾਬ ਨਾਲ ਫੈਸਲਾ ਕਰੇ।
ਉਵੇਂ ਹੋ ਸਕਦਾ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਹੋਰ ਤੁਹਾਡੇ ਸਵਾਲ ਜੇਕਰ ਰਹਿ ਗਏ ਤਾਂ ਉਹ ਵੀ ਤੁਸੀਂ ਸਾਨੂੰ ਭੇਜਿਆ ਕਰੋ, ਤਾਂ ਕਿ ਅਸੀਂ ਜਦੋਂ ਵੀ ਨਵੀਂ ਵੀਡੀਓ ਬਣਾਉਣਾ ਤਾਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਲੈ ਕੇ ਆਈਏ। ਤਾਂ ਸਵਾਲ ਸ਼ਾਰਟ 'ਚ ਭੇਜਣ ਦੀ ਖੇਚਲ ਕਰੋ, ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰ ਇੱਕ ਬੰਦੇ ਕੋਲੇ ਜਾਣਕਾਰੀ ਪਹੁੰਚੇ।
ਮੈਂ ਇਸੇ ਕਰਕੇ ਇਹਨੂੰ ਵੱਧ ਤੋਂ ਵੱਧ ਟਾਈਮ ਦਿੰਦਾ ਵੀ ਜਦ ਵੀ ਤੁਸੀਂ ਮੇਰੇ ਲਈ ਮਰਜ਼ੀ ਆਓ, ਸਵਾਲ ਲੈ ਕੇ ਆਓ, ਮੈਂ ਸਵਾਲਾਂ ਦੇ ਜਵਾਬ ਦਊਂਗਾ। ਮੈਨੂੰ ਸਵਾਲਾਂ ਦੇ ਜਵਾਬ ਦੇਣ 'ਚ ਕੋਈ ਇਤਰਾਜ਼ ਨਹੀਂ। ਤੁਸੀਂ ਇਹਨਾਂ ਲਵੇ ਸਵਾਲ ਭੇਜੋ, ਸਾਡੇ ਭਾਈ ਸਾਹਿਬ ਲਵੇ, ਜਿਹੜੇ ਤੁਸੀਂ ਸਵਾਲ ਭੇਜੋਗੇ ਮੈਂ ਜਵਾਬ ਦਊਂਗਾ।
ਬਿਲਕੁਲ,
ਮੈਨੂੰ ਜਵਾਬ ਦੇਣ 'ਚ ਖੁਸ਼ੀ ਮਹਿਸੂਸ ਹੁੰਦੀ ਹੈ, ਮੈਨੂੰ ਕੋਈ ਤਕਲੀਫ ਮਹਿਸੂਸ ਨਹੀਂ ਹੁੰਦੀ।
ਵਾਹ ਜੀ ਵਾਹ, ਧੰਨਵਾਦ ਜੀ।
ਜੇ ਕਿਸੇ ਦਾ ਜਾਣੀ ਕਿ ਤੁਹਾਡਾ ਕਿਸੇ ਦਾ ਮੇਰੇ ਸਵਾਲਾਂ ਦੇ ਜਵਾਬ ਦੇਣ ਨਾਲ ਫਾਇਦਾ ਹੁੰਦਾ, ਮੈਨੂੰ ਕੀ ਨੁਕਸਾਨ ਹੈ?
ਬਾਤ ਕਰਦੇ ਹਾਂ ਸਾਡੀਆਂ ਜਾਣਕਾਰੀ ਤੋਂ ਤੁਹਾਨੂੰ ਕਿੰਨਾ ਕੁ ਫਾਇਦਾ ਹੋ ਰਿਹਾ, ਕਿੱਥੇ ਕਿੱਥੇ, ਕਿਹੜੇ ਏਰੀਏ 'ਚ, ਕਿਹੜੀ ਕੰਟਰੀ, ਕਿਹੜੀ ਸਟੇਟ 'ਚ ਆਪਣੀ ਵੀਡੀਓ ਪਹੁੰਚ ਰਹੀ ਆ, ਤੇ ਉਹ ਵੀ ਕਮੈਂਟ ਕਰਕੇ ਦੱਸਿਓ। ਜੇ ਕਿਸੇ ਭਰਾ ਨੂੰ ਸਾਡੀ ਵੀਡੀਓ ਤੋਂ ਕੋਈ ਫਾਇਦਾ ਹੋਵੇ ਤਾਂ ਉਹ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਉਹਦੇ ਨਾਲ ਹੌਸਲਾ ਮਿਲਦਾ ਕਿ ਸਰ ਦੀ ਜਾਣਕਾਰੀ ਦੇ ਨਾਲ ਕਿਸੇ ਨੂੰ ਫਾਇਦਾ ਹੋ ਰਿਹਾ। ਸੋ ਆਸ ਕਰਦੇ ਹਾਂ ਇਸ ਦੇ ਨਾਲ। ਧੰਨਵਾਦ ਤੁਹਾਡਾ ਵੀ, ਸਰ ਦਾ ਵੀ ਬਹੁਤ ਬਹੁਤ।
ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।